ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਚਾਰ ਤੁਹਾਨੂੰ ਨਗ ਦਿਖਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ, ਜ਼ਿਲ੍ਹਾ ਵੀਰੇ, ਤਹਿਸੀਲ ਤੇ ਐਡਰੈਸ ਵੀਰੇ।
ਪਿੰਡ ਮਹਿਰਾਜ ਆ ਵੀਰੇ, ਜ਼ਿਲ੍ਹਾ ਬਠਿੰਡਾ ਬਾਈ, ਰਾਮਪੁਰਾ ਫੂਲ। ਰੈਸਿਡੀ ਮਹਾਰਾਜ ਤੋਂ ਗੁੰਮਟਸਰ ਨੂੰ ਰੋਡ ਬਣੀ ਵੀ, ਉਹਦੇ ਤੇ ਮਕਾਨ ਆ।
ਤੇ ਰੋਮੀ ਕਿਵੇਂ ਰਹਿੰਦਾ ਰਿਸਪੌਂਸ ਵੀਰੇ?
ਓਏ ਬਾਬੇ ਦੀ ਕਿਰਪਾ, ਰੰਗ ਪੂਰੇ ਲੱਗੇ ਆ।
ਤੇ ਜਿਹੜੀ ਆਪਾਂ ਪਰਸੋਂ ਜਰਸੀ ਚੰਗੇ ਰਿਕਾਰਡ ਵਾਲੀ ਆਪਾਂ ਕਵਰ ਕਰੀ ਸੀ, ਬਹਿ ਗਈ ਸੀ ਦੋ ਮਿੰਟਾਂ 'ਚ।
ਉਹ ਬਾਈ ਆਪਣੇ ਪੰਜ ਸੱਤ ਮਿੰਟ ਢਵਾਲੀ ਦੇ ਬੰਦੇ ਲੈ ਗਏ ਯਾਰ, ਪਹਿਲੇ ਫੋਨ ਤੇ ਹਜ਼ਾਰ ਹੀ ਛੱਡਿਆ ਵਿਚਾਰੇ ਨੇ, ਕਹਿੰਦੇ ਬਸ ਛੱਡ ਲੈ ਜੇ ਆਪਾਂ ਰੇਟ ਹੀ ਆ।
ਓਕੇ, ਪਹਿਲੇ ਫੋਨ ਤੇ ਬਹਿ ਗਈ। ਤੇ ਠੀਕ ਹੈ, ਆਪਾਂ ਰੇਟ ਜਾਇਜ਼ ਪਾਇਆ ਸੀ ਤੇ ਅੱਜ ਚਾਰ ਦਿਖਾ ਰਹੇ ਆ ਫਿਰ।
ਚਾਰ ਦਿਖਾ ਰਹੇ ਆ, ਚਾਰ ਹੀ ਅੱਡੋ ਅੱਡ ਨਗੀਨੇ ਦਿਖਾ ਰਹੇ ਆ ਬਾਈ।
ਇੱਕ ਐਰ ਸ਼ਹਿਰ ਜਿਹੜੀ ਆਪਾਂ ਤੋਰੀ ਜਾਂਦੇ ਪਹਿਲੇ ਨੰਬਰ ਤੇ ਹਨਾ ਵੀਰੇ।
ਹਾਂ,
ਐਰ ਸ਼ਹਿਰ ਤੇ ਕਿਹੜਾ ਸੂਆ ਸੂੰਦੀ ਆ ਬਾਈ ਰੋਮੀ?
ਇਹ ਬਾਈ ਆਪਣੇ ਤੀਜਾ ਸੂਆ ਸੂਗੀ
ਇਹ ਗੱਲਾਂ ਤੇਰੀਆਂ ਜਾਇਜ਼ ਆ, ਦੂਜਾ ਵੀ ਚੱਲਦਾ ਸੀ ਹਨਾ ਜਿਹੜਾ ਤੀਜਾ।
ਨਾ, ਚੱਲਦਾ ਚੱਲਣ ਨੂੰ ਗੱਪ ਚਲਾਉਣਾ ਹੈਗਾ।
ਠੀਕ ਹੈ ਜੀ।
ਹਾਂ,
ਤੇ ਵੀਰੇ ਇਹ ਕਿੰਨਾ ਦੁੱਧ ਕੱਢ ਦੂਗੀ?
ਇਹ ਦੁੱਧ ਵੀਰੇ ਵੀਹ ਕਿਲੋ ਦੁੱਧ ਕੱਢ ਦੂਗੀ, ਪਰ ਇਹ ਕੋਈ ਮੇਰਾ ਵੀਰ ਪਾਲਣ ਵਾਲਾ ਕਹਿੰਦਾ ਹੁੰਦਾ ਵੀ ਅਸੀਂ ਗਾਂ ਲੈਣੀ ਆ, ਉਹਦੇ ਵਾਸਤੇ ਆ ਇਹ।
ਹੂੰ
ਇਹਦੇ ਸਹੀ ਅੱਜ ਚਾਲੀ ਦਿਨ ਪਏ ਆ, ਚਾਲੀ ਦਿਨ।
ਕਿੰਨੇ? ਚੱਲ ਜਾਇਜ਼ ਗੱਲ ਕਰੀ, ਐਵੇਂ ਆਪਾਂ ਕਹਿ ਦਈਏ ਦਸ ਦਿਨ ਪਏ ਹਨਾ, ਉਹ ਵੀ ਗਲਤ ਹੋ ਜਾਂਦੀ ਗੱਲ।
ਨਾ ਨਾ ਬਾਈ, ਚਾਲੀ ਦਿਨ ਲੈ ਜੂਗੀ, ਆਪਦੀ ਚੈੱਕ ਕਰਾ ਕੇ ਥੱਲਿਓਂ ਤਾਹਾਂ ਤੋਂ ਆਪਾਂ ਦੇਵਾਂਗੇ।
ਓਕੇ,
ਭਾਰ ਬੋਝ ਦੀ ਭੂਰ ਛਿੱਟੇ ਦੀ ਆਪਣੀ ਪੂਰੀ ਗਾਰੰਟੀ ਹੋ।
ਕਿੰਨੇ ਪੈਸੇ ਬਾਈ ਇਹਦੇ?
ਇਹਦਾ ਬਾਈ ਉਦੋਂ ਤਿਆਰ ਵਾਲਾ ਭਾਅ ਦਾ ਪਤਾ ਨਹੀਂ ਕੀ ਹੋਊਗਾ, ਜੇ ਕੋਈ ਬੰਦਾ ਲੈ ਵੀ ਜਾਊ ਤਾਂ ਆਪਾਂ ਵੀਹ ਹਜ਼ਾਰ ਰੁਪਇਆ ਨਾਲ ਦੇ ਕੇ ਉੱਤੇ ਮੜਵਾ ਵੀ ਲਵਾਂਗੇ।
ਹੂੰ ਹੂੰ ਅੱਜ ਦਾ ਰੇਟ?
ਅੱਜ ਦਾ ਰੇਟ ਇਹਦਾ ਬਾਈ ਕੁੱਲ ਸੰਤਾਲੀ ਹਜ਼ਾਰ ਰੁਪਇਆ ਲੈਣਾ।
ਓਕੇ, ਛਿਆਲੀ ਦੀ ਹੋ ਜੂਗੀ।
ਹੋ ਜੂ ਚਲੀ।
ਤੇ ਵਾਕਈ ਸਹੀ ਗੱਲ ਆ, ਵੀਹ ਹਜ਼ਾਰ ਰੁਪਇਆ ਬੰਦਾ ਕਮਾਈ ਵੀ ਕਰ ਸਕਦਾ ਇਹਨੂੰ ਸਾਂਭ ਕੇ ਹਨਾ।
ਹਾਂ
ਵੀਰੇ ਜਰਸੀ ਦੀ ਗੱਲ ਕਰ ਲਈਏ, ਸਾਹੀਵਾਲ ਨਾਲ ਕ੍ਰਾਸ ਆ ਜਿਹੜੀ,
ਹਾਂ, ਇਹ ਬਹੁਤ ਪਿਆਰੀ ਆ, ਠੰਡੀ ਬੜੀ ਆ, ਦੇਖ ਇਧਰ।
ਠੰਡੀ। ਓਕੇ ਜੀ। ਤੇ ਸੂਆ ਵੀਰੇ ਦੂਜਾ ਇਹਦਾ?
ਇਹ ਦੂਜਾ ਵੀਰੇ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਕੁਆਲਿਟੀ ਇਹਦੀ ਵੀ ਚੰਗੀ ਆ, ਰੰਗ ਇਹਦਾ ਜਰਸੀ ਵਾਲਾ ਗਾ ਤੇ ਥੋੜਾ ਜਿਹਾ ਹਲਕਾ ਜਿਹਾ ਆਪਾਂ ਕ੍ਰਾਸ ਵਿੱਚ ਸਾਹੀਵਾਲ ਦਾ ਕਹਿ ਸਕਦੇ ਆ, ਕਿਉਂਕਿ ਫੈਟ ਚੰਗੀ ਮੇਨਟੇਨ ਹੋ ਜਾਣੀ ਹੈ ਇਹਦੇ ਨਾਲ।
ਹੂੰ
ਜਿਹੜੀ ਫੈਟ ਆ ਮੱਝਾਂ ਦੇ ਬਰਾਬਰ ਹੀ ਇਹਨੇ ਬਣ ਜਾਣਾ ਹਨਾ ਵੀਰੇ, ਕਿਉਂਕਿ ਜਿਹੜੀਆਂ ਦੋਨੇ ਬਰੀਡਾਂ ਦੋਨੇ ਫੈਟ ਵਾਲੀਆਂ ਹੁੰਦੀਆਂ ਹਨਾ, ਜਰਸੀ ਤੇ ਸਾਹੀਵਾਲ, ਕਿ ਨਹੀਂ ਵੀਰੇ ਰੋਮੀ?
ਹੂੰ
ਓਕੇ ਜੀ। ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਵੀਰੇ ਦੋ ਚਾਰ ਦਿਨ ਹੀ ਲਊਗੀ।
ਦੋ ਚਾਰ ਦਿਨ। ਕਿੰਨੇ ਪੈਸੇ ਇਹਦੇ ਵੱਲ ਲੈਣ?
ਦੁੱਧ ਦੇਣੇ ਨਾ ਬਾਈ ਆਪਣੇ ਯਕੀਨ ਨਹੀਂ ਮੰਨਣਾ, ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ, ਜਿਹੜੀ ਮਾਈ ਤੋਂ ਲਈ ਉਹਨੇ ਆਪ ਦੱਸਿਆ ਸਤਾਰਾਂ ਅਠਾਰਾਂ ਕਿਲੋ ਦੇ ਸਕਦੀ ਹੈ।
ਹਾਂਜੀ, ਇਹ ਸਤਾਰਾਂ ਦੇ ਦੂਗੀ ਐਤਕੀ। ਓਕੇ ਵੀਰੇ, ਕਿੰਨੇ ਪੈਸੇ ਇਹਦੇ?
ਇਹਦਾ ਬਸ ਜੈਸ ਨੋ ਯਾਰ ਬਾਈ ਇਹਦਾ ਸੱਠ ਹਜ਼ਾਰ ਰੁਪਈਆ।
ਹੂੰ ਜਾਇਜ਼ ਆ ਵੈਸੇ ਰੇਟ, ਵੈਸੇ ਕੋਈ ਫਿਕਸ ਨਹੀਂ, ਮੈਂ ਪਹਿਲਾਂ ਵੀ ਬੋਲ ਕੇ ਹਟਿਆ, ਰੇਟ ਹੁੰਦੇ ਜਿਹੜੇ ਹੁੰਦੇ ਆ ਜ਼ਰੂਰ ਤੁਹਾਡਾ ਮਾਨਤਾਨ ਹੋ ਜਾਣਾ ਸੱਠ ਹਜ਼ਾਰ ਚੋਂ। ਹੁਣ ਵੀਰੇ ਐਚ ਐਫ ਦੀ ਗੱਲ ਕਰ ਲਈਏ,
ਐਚ ਐਫ ਇਹ ਜੋੜੀ ਆ ਬਾਈ ਬਹੁਤ ਚੰਗੀ,
ਜੋੜੀ ਜੋੜੀ ਦੇ ਰੇਟ ਦੱਸ ਦਿਓ ਫਿਰ, ਕਿਹੜਾ ਜੋੜੀ ਦੱਸੋਗੇ?
ਨਹੀਂ ਰੇਟ ਟੋਟੀ ਆ ਬਾਈ
ਓਕੇ, ਕੀ ਰੇਟ ਆ ਗਿਆ ਵੀਰੇ ਤਿੰਨ ਨੰਬਰ ਵਾਲੀ ਦਾ?
ਇਹਦਾ ਵੀਰੇ ਆਪਣੇ ਰੇਟ ਹੈਗਾ
ਹੂੰ
ਅਠਾਹਠ ਹਜ਼ਾਰ ਰੁਪਈਆ, ਦੋ ਕਮ ਸੱਤਰ।
ਦੋ ਘੱਟ ਸੱਤਰ। ਓਕੇ ਜੀ। ਤੇ ਵੀਰੇ ਸੂਆ
ਸੂਆ ਵੀਰੇ ਇਹ ਤੀਜਾ ਸੂੰਦੀ ਆ,
ਤੇ ਕਿੰਨਾ ਕੁ ਦੁੱਧ ਕੱਢਿਆ ਵੀਰੇ ਰੋਮੀ ਦੂਜੇ ਸੂਏ ਦਾ?
ਇਹਨੇ ਬਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਬਾਈ ਕਿਲੋ ਦੁੱਧ ਦਿੱਤਾ ਵਾ ਤੇ ਥਣ ਥੁਣ ਬੜਾ ਹਨਾ, ਡਾਂਗਾ ਵਰਗਾ ਥਣ ਲੱਗਿਆ ਵਾ ਇਹਦੇ।
ਹਾਂ ਬਾਈ,
ਬਾਈ ਕਿਲੋ ਦੁੱਧ ਦਿੱਤਾ ਤੇ ਆ ਹੁਣ ਦਿਨ ਕਿੰਨੇ ਕੱਟ ਜੂਗੀ?
ਹੁਣ ਵੀਰੇ ਦੋ ਚਾਰ ਦਿਨ ਹੀ ਲਊਗੀ।
ਦੋ ਤੋਂ ਚਾਰ ਦਿਨ ਬਾਕੀ। ਅਠੱਤਰ ਹਜ਼ਾਰ ਚ ਤੁਹਾਨੂੰ ਮਿਲ ਜਾਣੀ ਆ। ਬਾਈ ਕਿਲੋ ਦੁੱਧ ਦਾ ਕੱਢਿਆ ਵਾ ਕਿ ਐਤਕੀ?
ਅਠਾਹਠ ਹਜ਼ਾਰ ਰੁਪਏ, ਅਠੱਤਰ ਨਹੀਂ, ਦੋ ਘੱਟ ਸੱਤਰ।
ਹਾਂ, ਅਠਾਹਠ ਅਠਾਹਠ ਸੱਤ, ਸੌਰੀ, ਦੋ ਘੱਟ ਸੱਤਰ ਦੀ।
ਹਾਂ,
ਓਕੇ, ਤੇ ਦੁੱਧ ਕਿੰਨਾ ਐਤਕੀ ਕਹਿ ਕੇ ਦੇ ਦਾਂਗੇ?
ਪੱਚੀ ਕਿਲੋ ਦੁੱਧ ਕਹਿ ਕੇ ਦੇ ਦਾਂਗੇ ਬਾਈ,
ਬਾਕੀ ਕੱਚੀ ਕੱਚੀ ਆ, ਥਣ ਲੇਵਾ ਨੇੜ ਤੋਂ।
ਕੱਚੀ ਕੱਚੀ ਆ। ਇਹ ਭਾਅ ਵੀ ਕੱਚੀਆਂ ਵਾਲਾ ਕਈ ਵਾਰੀ ਮੇਰਾ ਬਾਈ ਮੁੜ ਕੇ ਸੂਈ ਵੀ ਤੋਂ ਜੇਰ ਪਈ ਤੋਂ ਅਗਲਾ ਕਹਿੰਦਾ ਭਾਅ ਨਹੀਂ।
ਹਾਂ, ਚੰਗੀ ਪੇਮੈਂਟ ਦੀ ਆ ਬੈੜ ਇਹ।
ਹਾਂ,
ਤੇ ਵੀਰੇ ਲਾਸਟ ਵਾਲੀ ਇਹ ਵੀ ਚੰਗੇ ਸਾਈਜ਼ ਸੂਈ ਦੀ ਆ ਹਨਾ,
ਇਹ ਬਹੁਤ ਚੰਗੀ ਆ। ਇਹਦਾ ਸਤੱਤਰ ਹਜ਼ਾਰ ਰੁਪਿਆ ਰੇਟ ਹੈ। ਇਹ ਦੂਜਾ ਸੂਆ ਸੂੰਦੀ ਨੇ, ਪਹਿਲਾਂ ਨੇ ਬਾਈ ਪੱਚੀ ਕਿਲੋ ਦੁੱਧ ਦਿੱਤਾ।
ਕਿਉਂਕਿ ਵੀਡੀਓ ਦੂਜੀਆਂ ਦੀ ਸੂਈਆਂ ਵਾਂ ਦੀ ਕਵਰ ਕਰਨੀ ਸੀ ਤਾਂ ਨਾਲ ਦਿਖਾ ਦਿੱਤੀਆਂ। ਸੂਈਆਂ ਵਾਂ ਦੀ ਸਾਰੀਆਂ ਦੀ ਵੀਡੀਓ ਆਊਗੀ ਜੇ ਨਾ ਵਿਕੇ। ਜੇ ਕੋਈ ਭੈਣ ਭਰਾ ਪੜਤੇ ਨਾ ਹੁਣ ਲੈ ਗਿਆ ਤਾਂ ਰੋਮੀ ਹਨਾ। ਠੀਕ ਆ।
ਹਾਂ,
ਆ ਦੇਖੋ ਜੀ, ਚੰਗੀ ਆ ਇਹ ਤਾਂ। ਕਿੰਨੇ ਦਿਨ ਕੱਟ ਜੂ ਵੀਰੇ?
ਇਹ ਲੈ ਜੂ ਵੀਰੇ ਪੰਜ ਚਾਰ ਦਿਨ, ਫਾਰਮ ਚੋਂ ਖੁੱਲੀ ਆਈ ਆ, ਬਹੁਤ ਪਿਆਰੀ ਲੜੀ ਬੱਚੀ।
ਪੰਜ ਚਾਰ ਕੁ ਦਿਨ ਬਾਕੀ। ਬਾਕੀ ਰੰਗ ਪ੍ਰਿੰਟ ਬਹੁਤ ਚੰਗੇ ਆ ਹਨਾ, ਹਲਕਾ ਜਿਹਾ ਕ੍ਰਾਸ ਵੀ ਹੈਗਾ, ਗਰਮੀ ਨਾ ਦੇ ਬਰਾਬਰ ਮੰਨਣੀਆਂ ਨੇ।
ਹਾਂ ਹਾਂ,
ਤੇ ਸਾਈਜ਼ ਚੰਗੇ ਆ ਦੋਨਾਂ ਵਹਿੜਾਂ ਦੇ, ਜੇ ਇਕੱਠੀਆਂ ਕਿਸੇ ਨੇ ਲੈਣੀਆਂ ਚੰਗਾ ਤੁਹਾਡਾ ਫਾਰਮ ਤਿਆਰ ਕਰ ਦੂਗੀ। ਤੇ ਕੀ ਮੁੱਲ ਕਰਿਆ ਸੀ ਵੀਰੇ ਇਹਦਾ ਲਾਸਟ ਵਾਲੀ ਦਾ?
ਇਹਦਾ ਸਤੱਤਰ ਹਜ਼ਾਰ ਰੁਪਿਆ।
ਕਿੰਨਾ ਦੁੱਧ ਕੱਢ ਦੂਗੀ ਫਿਰ?
ਇਹਦਾ ਬਾਈ ਸਤਾਈ ਅਠਾਈ ਕਿਲੋ ਵੀ ਦੇ ਸਕਦੇ ਆ, ਪੱਚੀ ਕਿਲੋ ਦਾ ਮੋਲ ਨਹੀਂ ਦੇ।
ਸਤਾਈ ਤੋਂ ਅਠਾਈ ਕਿਲੋ। ਓਕੇ, ਪੱਚੀ ਕਿਲੋ ਦਾ ਦੇਣੇ ਦੇਣਾ, ਕੋਈ ਸ਼ੱਕ ਹੀ ਨਹੀਂ ਇਸ ਗੱਲ 'ਚ ਤਾਂ ਹਨਾ।
ਹੂੰ, ਇਹਦਾ ਸਤੱਤਰ ਹਜ਼ਾਰ ਰੁਪਿਆ।
ਤੇ ਮੁੱਲ ਇਹਦਾ ਦੁਬਾਰਾ ਫਿਰ ਦੱਸਿਓ। ਸੱਤਰ ਤੇ ਸੱਤ।
ਹਾਂਜੀ, ਤਿੰਨ ਘੱਟ ਅੱਸੀ ਕਿਲੋ ਹੀ ਆਪਣੇ
ਤੇ ਓਕੇ ਜੀ, ਚਾਰ ਵੈੜਾਂ ਸੀ, ਚਾਰੇ ਤੁਹਾਨੂੰ ਦਿਖਾ ਦਿੰਦਾ। ਨੰਬਰ ਬੋਲੀ ਬਾਈ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਪਿੰਡ ਮਹਿਰਾਜ ਆ ਜੀ, ਗੌਰਮੈਂਟ ਸਤਾਰ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਦਾ ਦਿਆ ਕਰੋ ਵੀਡੀਓ ਨੂੰ ਪਿਆਰ, ਜੇ ਚੰਗੀ ਲੱਗਦੀ ਹੁੰਦੀ ਹੈ ਜਰੂਰ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਜੇ ਕੋਈ ਗਲਤੀ ਹੁੰਦੀ ਉਹ ਵੀ ਦੱਸ ਦਿਆ ਕਰੋ, ਕਿਉਂਕਿ ਆਪਾਂ ਤਾਂ ਤੁਹਾਡੇ ਦੇਣਦਾਰ ਆ ਜੀ। ਤੇ ਧੰਨਵਾਦ ਜੀ।